ਕਰੋੜ, 1 ਲੱਖ ਕਰੋੜ ਦੀ ਕਰਪਸ਼ਨ ਕਰਕੇ ਇਹ ਸਿੱਧਾ ਰਸਤਾ ਸਕੈਮ ਦਾ, ਹੋਰ ਕੁਝ ਨਹੀਂ। ਔਰ ਦੂਸਰਾ, ਦਿੱਲੀ ਵਾਲਿਆਂ ਦੇ ਮਨਸ਼ੇ ਜਿਹੜੇ ਨੇ ਕਿ ਪੰਜਾਬ ਨੂੰ, ਜਿਹੜੇ ਪੰਜਾਬ ਦੇ ਲੋਕ, ਕਿਸਾਨ ਜਥੇਬੰਦੀਆਂ ਦਿੱਲੀ ਜਾ ਕੇ ਖੜ ਜਾਂਦੀਆਂ, ਹਰ ਐਜੀਟੇਸ਼ਨ ਚ, ਪ੍ਰੋਟੈਸਟ ਮੋਹਰੇ ਹੋ ਜਾਂਦੇ ਨੇ। ਇਹਨਾਂ ਦੀ ਬੈਕਬੋਨ ਕੀ ਹੈ? ਇਹਨਾਂ ਦੀ ਤਾਕਤ ਕੀ ਹੈ? ਇਹਨਾਂ ਦੀ ਬੈਕਬੋਨ ਹੈ ਇਹ ਉਪਜਾਊ ਜ਼ਮੀਨ ਪੰਜਾਬ ਦੀ, ਜਿਹੜੀ ਅੱਜ ਵੀ 46% ਤੱਕ ਅਨਾਜ ਪੂਰੇ ਇੰਡੀਆ ਨੂੰ, ਪੂਰੇ ਭਾਰਤ ਨੂੰ ਦਿੰਦੀ ਹੈ। ਇਹਨਾਂ ਦੀ ਬੈਕਬੋਨ ਤੋੜ ਦਿਓ, ਇਹਨਾਂ ਕੋਲੋਂ ਜ਼ਮੀਨਾਂ ਖੋਹ ਲਓ। ਜਿਵੇਂ ਪਹਿਲਾਂ ਭਾਰਤਮਾਲਾ ਪ੍ਰੋਜੈਕਟ 'ਚ 1 ਲੱਖ ਏਕੜ ਲੈ ਲਿਆ ਲਗਭਗ, ਹੁਣ ਇਹ 1.5 ਲੱਖ ਦਾ ਇਹਨਾਂ ਨੇ ਪਲਾਨ ਕੀਤਾ ਹੋਇਆ ਹੈ। ਇਹ ਇੱਥੇ ਨਹੀਂ ਰੁਕਣਾ, ਹਜੇ ਇੱਕ ਬੁਲਟ ਟ੍ਰੇਨ ਆਣੀ ਹੈ, ਉਹਦੇ ਵਾਸਤੇ ਚਾਹੀਦੀ ਆ। ਹਾਲੇ ਇੱਕ ਹੋਰ ਚਰਚਾ ਕਿ ਖੁਸ਼ਕ ਬੰਦਰਗਾਹ ਆਣੀ ਪੱਟੀ ਦੇ ਕੋਲੇ। ਇਹਦਾ ਮਤਲਬ ਕੀ ਹੋਇਆ ਕਿ 5-7 ਲੱਖ ਏਕੜ ਪੰਜਾਬ ਦਾ ਰਕਬਾ ਉਜਾੜ ਦੇਣਾ, ਜਿੱਥੋਂ ਪੰਜਾਬ ਦੀ ਅਰਥ ਵਿਵਸਥਾ ਚੱਲਦੀ ਹੈ, ਸਾਡਾ ਅਰਥਚਾਰਾ ਚੱਲਦਾ ਹੈ, ਔਰ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੀ ਕਮਰ ਤੋੜਨੀ ਹੈ। ਇਹ ਕੇਂਦਰ ਦੀ ਪਾਲਿਸੀ ਨੂੰ ਲਾਗੂ ਕਰਨ ਜਾ ਰਹੇ ਨੇ। ਇਹ ਉੱਥੇ ਵਿਸ ਗਏ ਨੇ ਜਾ ਕੇ ਦਿੱਲੀ ਉਹਨਾਂ ਦੇ ਚਰਨਾਂ ਦੇ ਵਿੱਚ। ਪਰ ਅਸੀਂ ਕਹਿੰਦੇ ਹਾਂ ਫਿਰ ਵੀ ਵੀ ਆਓ, ਸਾਨੂੰ ਸਮਝਾਓ। 8 ਤਰੀਕ ਨੂੰ ਤੁਹਾਡੀ ਵੇਟ ਕਰਾਂਗੇ। ਸਾਨੂੰ ਸਮਝਾਓ ਤੁਹਾਡੀ ਪਾਲਿਸੀ ਕਿਵੇਂ ਚੰਗੀ ਆ ਪੰਜਾਬ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ, ਪੰਜਾਬ ਦੇ ਆਵਾਮ ਵਾਸਤੇ, ਪੰਜਾਬ ਦੇ ਮਜ਼ਦੂਰਾਂ ਵਾਸਤੇ, ਪੰਜਾਬ ਦੇ ਛੋਟੇ ਕਾਰੋਬਾਰੀ ਵਾਸਤੇ ਕਿਵੇਂ ਚੰਗੀ ਆ।